ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨਰਿੰਦਰ ਅਰੋੜਾ ਬਰਨਾਲੇ ਤੋਂ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਲੋਕੀ ਅੱਜ ਇੰਨੀ ਗਰਮੀ ਦਾ ਕਹਿਰ ਮਚ ਰਿਹਾ, ਸੂਰਜ ਦੀ ਇੰਨੀ ਜ਼ਿਆਦਾ ਗਰਮੀ ਹੈ, ਇੰਨੀ ਸਫੋਕੇਸ਼ਨ ਹੋਈ ਹੈ ਕਿ ਲੋਕ ਅਰਦਾਸਾਂ ਕਰ ਰਹੇ ਆ ਵੀ ਮੀਂਹ ਪਵੇ, ਚੋਲ ਵੰਡ ਰਹੇ ਆ ਲੋਕ। ਪਰ ਅੱਜ ਅਸੀਂ ਖੜੇ ਹਾਂ ਸੇਖਾ ਰੋਡ। ਸੇਖਾ ਰੋਡ ਤੇ ਲੋਕੀ ਆਹੀ ਅਰਦਾਸ ਕਰਦੇ ਆ ਵੀ ਇੱਥੇ ਮੀਂਹ ਨਾ ਪਵੇ, ਕਿਉਂਕਿ ਇਹ ਆਲਰੇਡੀ ਪਹਿਲਾਂ ਹੀ ਸੰਤਾਪ ਭੋਗ ਰਹੇ ਆ। ਇੱਥੇ ਜਿਹੜਾ ਹੈਗਾ ਸੀਵਰੇਜ ਦਾ ਪਾਣੀ ਜਿਹੜਾ ਹੈਗਾ ਇੰਨਾ ਓਵਰਫਲੋ ਹੋਇਆ ਹੋਇਆ, ਇਹਨਾਂ ਦੇ ਘਰਾਂ ਦੇ ਵਿੱਚ ਚਲਾ ਜਾਂਦਾ ਪਾਣੀ। ਇਹ ਜਿਹੜਾ ਹੈਗਾ ਸੰਤਾਪ ਭੋਗਣ ਲਈ ਮਜਬੂਰ ਹੋਏ ਪਏ ਆ ਲੰਬੇ ਸਮੇਂ ਤੋਂ। ਇਹਨਾਂ ਨੇ ਖਾਲੀ ਪਲਾਟਾਂ ਦੇ ਵਿੱਚ ਜਿਹੜਾ ਹੈਗਾ ਪਾਣੀ ਕੱਢਦੇ ਆ, ਉੱਥੇ ਬਦਬੂ ਮਾਰਦੀ ਹੈ, ਬਿਮਾਰੀ ਫੈਲਣ ਦਾ ਡਰ ਰਹਿੰਦਾ ਹੈ। ਆਪਾਂ ਇਹਨਾਂ ਨਾਲ ਆਪਾਂ ਗੱਲ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ ਇੱਥੋਂ ਦੇ ਸੇਖਾ ਰੋਡ ਨਿਵਾਸੀ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, ਅੱਜ ਜਿਹੜਾ ਹੈਗਾ
ਅਸੀਂ ਮਹਾਰਾਜ ਬਹੁਤ ਪਰੇਸ਼ਾਨ ਆ, ਪਾਣੀ ਬਹੁਤ ਖੜਾ ਇੱਥੇ, ਘਰਾਂ 'ਚ ਵੜ ਜਾਂਦਾ ਪਾਣੀ, ਖਾਣਾ ਖਾਣ ਤੋਂ ਵੀ ਪਰੇਸ਼ਾਨ ਆ, ਖਾਣਾ ਖਾਣ ਤੋਂ ਵੀ ਪਰੇਸ਼ਾਨ ਆ। ਜੇ ਆਂਦੇ ਪ੍ਰਸ਼ਾਸਨ ਵਾਲੇ ਆਏ ਕੱਲ, ਕੱਢ ਕੇ ਸੀਵਰ ਕੱਢ ਕੇ ਨਹੀਂ, ਪਾਣੀ ਫਿਰ ਨਿਕਲਿਆ ਪੂਰਾ, ਘਰਾਂ 'ਚ ਵੜਿਆ ਫਿਰਦਾ ਪਾਣੀ। ਮਾਰੇ ਪਲਾਟਾਂ 'ਚ ਗੰਦ ਪਿਆ ਹੋਇਆ ਪੂਰਾ, ਬਿਮਾਰੀ ਦਾ ਘਰ ਹੈ। ਪਲਾਟਾਂ 'ਚ ਪਾਣੀ ਆ, ਬਿਮਾਰੀ ਦਾ ਘਰ ਹੈ, ਬੱਚੇ ਬਿਮਾਰ ਹੁੰਦੇ ਨੇ, ਖਾਣਾ ਨਹੀਂ ਖਾ ਸਕਦੇ ਅਸੀਂ। ਰਾਤ ਖਾਣੇ ਖਾਧਾ, ਅੱਜ ਖਾਣੇ ਨਹੀਂ ਖਾ ਸਕਦੇ, ਇੰਨੇ ਮੁਸ਼ਕ ਮਾਰਦਾ ਇੱਥੋਂ। ਬੇਨਤੀ ਹੈ ਕਿ ਸਫਾਈ ਕਰਾਈ ਜਾਵੇ।
ਕਿੰਨਾ ਟਾਈਮ ਹੋ ਗਿਆ ਇੱਥੇ ਨੂੰ ਇਸ ਚੀਜ਼ ਨੂੰ?
ਇਹ ਮਹੀਨਾ ਹੀ ਹੋ ਚੱਲਿਆ ਜੀ ਐਂ ਸਭ ਕਰਦੇ ਨੂੰ।
ਕੀ ਕਿਸੇ ਨੂੰ ਤੁਸੀਂ ਮਿਲੇ ਹੋ ਇਸ ਸੰਬੰਧੀ?
ਇਸ ਸੰਬੰਧੀ ਐਮਸੀ ਸਾਹਿਬ ਨੂੰ ਕਹਿੰਦੇ ਆ ਜੀ, ਐਮਸੀ ਸਾਹਿਬ ਕਹਿੰਦੇ ਵੀ ਸੀਓ ਕੋਲ ਗਏ ਸੀਗੇ, ਸੀਓ ਕਹਿੰਦੇ ਵੀ ਉਹਦੇ ਕੋਲ ਗਏ ਸੀਗੇ, ਸਾਡੀ ਕੋਈ ਸੁਣਦੇ ਨਹੀਂ ਗਏ। ਗਏ ਨੇ ਜੀ।
ਬੁੜੀਆਂ ਦਫ਼ਤਰ ਵੀ ਗਈਆਂ।
ਬੁੜੀਆਂ ਦਫ਼ਤਰ ਵੀ ਗਈਆਂ ਨੇ ਜੀ ਕੱਲ, ਸਾਡੀਆਂ ਮਾਈਆਂ ਦਫ਼ਤਰ ਜਾ ਕੇ ਆਈਆਂ ਨੇ।
ਵੀ ਪਾਈ ਆਈ ਕੱਲ।
ਪਰ ਕੋਈ ਹੱਲ ਨਹੀਂ ਹੋਇਆ।
ਹੱਲ ਨਹੀਂ ਕੋਈ ਹੋਇਆ ਮਹਾਰਾਜ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਕਹਿੰਦਾ ਸਭ ਸਫਾਈ ਹੋਵੇ ਮਹਾਰਾਜ, ਸਾਡੇ ਬੱਚੇ ਛੋਟੇ ਛੋਟੇ ਬੱਚੇ ਨੇ, ਲੰਘਣਾ ਪਰੇਸ਼ਾਨ, ਸਕੂਲ ਜਾਣਾ ਆਉਣਾ ਬੱਚਿਆਂ ਨੂੰ ਔਖਾ ਹੈ।
ਸਾਡੇ ਘਰਾਂ 'ਚ ਵੀਡੀਓ ਬਣਾ ਕੇ ਜਾਓ ਵੀਰ ਜੀ।
ਘਰੇ ਬੱਚਿਆਂ ਨੂੰ ਔਖਾ ਜੀ, ਸਕੂਲ ਜਾਣਾ ਔਖਾ ਹੈ, ਰੋਟੀ ਖਾਣਾ ਔਖਾ, ਤੁਰਨਾ ਔਖਾ ਹੈ, ਬਿਮਾਰੀ ਦਾ ਘਰ ਹੈ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ? ਸ਼ਮਸ਼ੇਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇੰਨੀ ਗੰਦਗੀ ਦੇ ਵਿੱਚ ਤੁਸੀਂ ਰਹਿਣ ਲਈ ਮਜਬੂਰ ਹੋ?
ਇਹਦੇ ਵੀ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਬਿਮਾਰੀ ਸਾਨੂੰ ਵੀ ਲੱਗੂਗੀ ਕੱਲ੍ਹ ਨੂੰ ਇਸ ਗੰਦੇ ਪਾਣੀ ਕਰਕੇ, ਮੱਛਰ ਹੋਊਗਾ, ਮੱਖੀ ਹੋਊਗੀ, ਸਾਡੇ ਬੱਚੇ ਹੈਗੇ ਜੋ ਛੋਟੇ ਛੋਟੇ ਲੰਘਦੇ ਹੈਗੇ, ਅਸੀਂ ਵੀ ਲੰਘਦੇ ਹੈਗੇ, ਇਸ ਬਿਮਾਰੀ ਤੋਂ ਅਸੀਂ ਪੀੜਤ ਹੋ ਜਾਂਗੇ, ਸਰੀਰ ਪ੍ਰਦੂਸ਼ਣ ਖਰਾਬ ਹੋਊਗਾ ਜੀ। ਅਸੀਂ ਇਹੀ ਚਾਹੁੰਦੇ ਹਾਂ ਵੀ ਇਹਦੀ ਸਫਾਈ ਹੋਵੇ ਜੀ, ਠੀਕ ਹੈ ਨਾ ਜੀ, ਇਹ ਹੱਲ ਹੋਣਾ ਚਾਹੀਦਾ ਇਹਦਾ ਜੀ, ਗੰਦੇ ਪਾਣੀ ਦਾ ਨਿਕਾਸ ਹੋਣਾ।
ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਨਾਮ ਹੈ ਤੁਹਾਡਾ?
ਮੇਰਾ ਬਲਵਿੰਦਰ ਕੌਰ ਹੈ ਜੀ।
ਬਲਵਿੰਦਰ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਅਸੀਂ ਆ ਪਾਣੀ ਦੀ ਸਮੱਸਿਆ ਵਾਸਤੇ ਖੜੇ ਆ ਜੀ। ਸਾਡੇ ਬੱਚੇ ਵੀ ਬਿਮਾਰ ਹੋ ਰਹੇ ਆ, ਬਿਮਾਰੀਆਂ ਤੇ ਸਾਡੇ ਪੈਸੇ ਲੱਗ ਰਹੇ ਨੇ। 2 ਮਹੀਨੇ ਹੋ ਗਏ ਸਾਨੂੰ ਝੂਲਦਿਆਂ ਨੂੰ ਇਹ ਪਾਣੀ ਦੇ ਵਿੱਚ ਗੰਦੇ ਦੇ।
ਕਿੰਨੇ ਲੰਬਾ ਸਮਾਂ ਹੋ ਗਿਆ ਵੀ ਇਸ ਸੰਤਾਪ ਭੋਗਦਿਆਂ ਤੁਹਾਨੂੰ?
2-3 ਮਹੀਨੇ ਹੋ ਚੁੱਕੇ ਆ ਜੀ ਸਾਨੂੰ। ਸਾਡਾ ਕੋਈ ਹੱਲ ਨਹੀਂ ਹੁੰਦਾ। ਆਉਂਦੇ ਆ, ਗੱਡੀ 'ਚ ਥੋੜਾ ਪਾਣੀ ਪਾ ਕੇ ਲੈ ਕੇ ਚਲੇ ਜਾਂਦੇ ਆ। ਅਸੀਂ ਦਫ਼ਤਰ ਵੀ ਗਏ ਆ ਕੱਲ, ਨਾਅਰੇਬਾਜ਼ੀ ਵੀ ਕੀਤੀ ਆ, ਸਾਡੀ ਕੋਈ ਸੁਣਾਈ ਨਹੀਂ ਹੁੰਦੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਕਰਦੇ ਆ ਸਾਫ਼ ਹੋਣਾ ਚਾਹੀਦਾ ਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸਰਜੀਤ ਕੌਰ।
ਸਰਜੀਤ ਕੌਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਡੇ ਤੇ ਕੋਈ ਕਮਾਉਣ ਵਾਲਾ ਨਹੀਂ। ਮੇਰੇ ਇੱਕ ਬੱਚਾ ਸੀ, ਚਾਰ ਬੇਟੀਆਂ ਨੇ, ਮੇਰੇ ਕੋਈ ਕਮਾਉਣ ਵਾਲਾ ਨਹੀਂ। ਮੇਰੇ ਸਾਰੇ ਉੱਥੇ ਪਲਾਟ ਨੂੰ ਪਾਣੀ ਕੱਢਿਆ ਜਾਂਦਾ। ਮੈਂ ਇਹ ਮੰਗ ਕਰਦੀ ਹਾਂ ਵੀ ਸਾਡੇ ਸਫਾਈ ਹੋਣੀ ਚਾਹੀਦੀ। ਅਸੀਂ ਬਹੁਤ ਹੀ ਦੁਖੀ।
ਪਲਾਟ ਕਿਹਦਾ ਉਹ ਜਿਹਦੇ 'ਚ ਪਾਣੀ ਕੱਢਿਆ ਜਾਂਦਾ ਮਾਤਾ ਜੀ?
ਪਲਾਟ ਕਿਸੇ ਦਾ ਨਹੀਂ ਹੈ ਜੀ।
ਪਲਾਟ ਕਿਸੇ ਦਾ ਹੈ, ਸਾਡੇ ਪਲਾਟ ਕੱਢਿਆ ਜਾਂਦਾ। ਜੇ ਅਸੀਂ ਬੋਲਦੇ ਹਾਂ ਦੋਨੇ ਜੀ ਤੇ ਸਾਨੂੰ ਕਿ ਸਾਰੇ ਬੋਲਦੇ ਨੇ ਵੀ ਅਸੀਂ ਪਲਾਟ ਨੂੰ ਹੀ ਕੱਢਾਂਗੇ। ਅਸੀਂ ਤਾਂ ਬਹੁਤ ਹੀ ਪਰੇਸ਼ਾਨ ਆ, ਜਿੰਨੇ ਕਹਿ ਦੋ ਉਨੇ ਦੁਖੀ ਆ।
ਚੈੱਕ ਕਰ ਲਓ, ਮੇਰੇ ਬੱਚੇ ਦੀ ਹਜੇ ਵੀ ਦਵਾਈ ਚੱਲ ਰਹੀ ਹੈ, ਪੇਟ 'ਚ ਦਰਦ ਹੋ ਰਿਹਾ
ਜਿਵੇਂ
ਅਸੀਂ ਇੰਨੇ
ਹਜੇ।
ਕਿ
ਕੋਈ ਨਹੀਂ ਮੰਨਦੇ ਕਿ ਜੇ ਸਾਡਾ ਨਹੀਂ ਕੋਈ ਸੁਣਾਈ ਨਹੀਂ ਹੁੰਦੀ, ਅਸੀਂ ਗਰੀਬ ਬੰਦੇ ਆ, ਸਾਡਾ ਕੋਈ ਸੁਣਾਈ ਨਹੀਂ ਹੁੰਦੀ।
ਜੇ ਸਾਡਾ ਹੱਲ ਹੀ ਨਹੀਂ ਹੁੰਦਾ ਜੀ, ਅਸੀਂ ਕੋਈ ਦਾਅਵਾ ਨਹੀਂ ਮੰਨਦੇ
ਅਸੀਂ ਤਾਂ ਬਹੁਤ ਦੁਖੀ ਆ, ਜਿੰਨੇ ਕਹਿ ਦੋ ਉਨੇ ਦੁਖੀ ਆ।
ਕੁਛ ਨਹੀਂ। ਸਾਡੇ ਵਾਸਤੇ, ਗਰੀਬਾਂ ਵਾਸਤੇ ਸਰਕਾਰ ਨੇ ਕੁਛ ਨਹੀਂ ਕਰਿਆ।
ਕੁਛ ਨਹੀਂ ਕੀਤਾ, ਅਸੀਂ ਬਹੁਤ ਦੁਖੀ ਆ।
ਅਸੀਂ ਤਾਂ ਦੁਖੀ ਹੋਏ ਪਏ ਆ ਜੀ। ਨਾ ਸਾਨੂੰ ਕੋਈ ਕੁਛ ਵੀ ਨਹੀਂ ਮਿਲਦਾ, ਨਾ ਸਾਡਾ ਪਾਣੀ ਦਾ ਕੋਈ ਹੱਲ ਹੋਇਆ। 3 ਮਹੀਨੇ ਹੋ ਚੱਲਿਆ ਜੀ। ਤੁਹਾਡੇ ਮੂਹਰੇ ਬੇਨਤੀ ਹੈ, ਸਾਡਾ ਹੱਲ ਕਰਵਾ ਦਿਓ ਬਸ।
ਅਸੀਂ ਤਾਂ ਜਿੰਨੇ ਕਹਿ
ਕਿਹੜੇ ਬੱਚੇ ਬਿਮਾਰ ਹੈ, ਤੁਸੀਂ ਕਿੰਨਾ ਵਾਰ ਕਹਿ ਰਹੇ ਸੀ?
ਮੇਰਾ ਬੇਟਾ ਬਿਮਾਰ ਹੈ ਜੀ, 20 ਸਾਲ ਦਾ ਬੱਚਾ ਵਾ, ਉਹਦੇ ਪੇਟ 'ਚ ਦਰਦ ਨਹੀਂ ਹਟਦਾ, ਉਲਟੀਆਂ ਲੈਟਰੀਆਂ ਲੱਗੀਆਂ ਹੋਈਆਂ, ਅਜੇ ਵੀ ਉਹਦੀ ਦਵਾਈ ਚੱਲ ਰਹੀ ਹੈ ਜੀ। ਹੁਣ ਦੱਸੋ, ਅਸੀਂ ਦਵਾਈ ਕਰਾਈਏ ਕਿ ਅਸੀਂ ਆਪ ਕਮਾ ਕੇ ਖਾਈਏ? ਗਰੀਬ ਬੰਦੇ ਆ ਅਸੀਂ, ਸਾਡੇ ਸਿਰ ਭਰੇ ਪਿਆ ਪੈਪ, ਜਾ ਕੇ ਦੇਖ ਲਓ ਜਿਹੜੇ ਸਾਡੇ ਭਰ ਜਾਂਦੇ ਆ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ज्यादा गंदगी
ਕੀ ਕਹਿਣਾ ਚਾਹੁੰਦੇ ਹੋ?
ਬਿਮਾਰ ਆ ਮੈਂ, ਬੋਲ ਨਹੀਂ ਸਕਦੀ।
ਬਾਥਰੂਮ 'ਚ ਪੂਰਾ ਗੰਦ ਪਿਆ ਪਿਆ ਪੂਰਾ।
ਬਸ ਤਾਂ ਸਾਡੇ ਪਾਣੀ ਦਾ ਹੱਲ ਕਰੋ,
ਪਾਣੀ ਦਾ ਕੋਈ ਹੱਲ ਕਰੋ। ਮੇਰੇ ਆਪ ਦੋਨੇ
ਮੈਂ ਤਾਂ ਮਹੀਨਾ ਹੋ ਗਿਆ ਪਈ ਨੂੰ।
ਸਾਡੀ ਕੋਈ ਸੁਣਾਈ ਨਹੀਂ ਹੈਗੀ ਜੀ।
ਜਵਾਕ ਬਿਮਾਰ ਹੈ। ਅੰਦਰ बढ़ाएगा पानी।
ਹਾਂਜੀ, ਕੀ ਨਾਮ ਹੈ ਤੁਹਾਡਾ?
मेरे पार्वती नाम है जी।
ਪਾਰਵਤੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
कहते कि भैया गंदगी हट जाए और तो कुछ नहीं करना। बच्चे सारे बीमार हैं, सबके अंदर पानी जा रहा है, रोटियां नसीब नहीं हो रही गंदगी के मारे।
ਕੰਮ ਤੋਂ ਸਾਡੇ ਬੰਦੇ ਵਿਹਲੇ ਬੈਠੇ ਆ ਜੀ ਜਮਾ।
ਅਸੀਂ रोटी नहीं खा रहे। ये पानी का हल जरूर होना चाहिए। देखो छोटा
ਦੇਵ ਸਿੰਘ ਜੀ, ਟੇਲਰ ਮਾਸਟਰ।
ਜਗਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਕਹਿਣਾ ਚਾਹੁੰਦੇ ਹਾਂ ਕਿ ਇੱਥੇ ਸੀਵਰ ਦਾ ਇੰਨਾ ਬੁਰਾ ਹਾਲ ਹੈ ਕਿ ਦੁਨੀਆ ਜੀ ਜੀ ਕੇ ਮਰ ਰਹੀ ਹੈ ਤੇ ਟੂਟੀਆਂ 'ਚ ਇੰਨਾ ਗੰਦਾ ਪਾਣੀ ਆ ਰਿਹਾ ਕਿ ਪੀਣ ਦੇ ਯੋਗ ਵੀ ਹੈ ਨਹੀਂਗਾ ਉਹ। ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਦਾ ਕੋਈ ਹੱਲ ਕਰੇ।
ਜਿਵੇਂ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਅਸੀਂ।
ਕੋਈ ਦਾਅਵੇ ਨਹੀਂ ਜੀ, ਸਭ ਝੂਠੇ ਦਾਅਵੇ ਨੇ।
ਸਰਕਾਰ ਕੋਈ
ਰਾਜਨੀਤੀ ਹੈ ਜਿੰਨੀ ਗੰਦੀ ਹੈ ਰਾਜਨੀਤੀ, ਇਹ 'ਚ ਕੋਈ ਉਹ ਨਹੀਂਗਾ।
ਅਸੀਂ ਤਾਂ ਦੁਖੀ ਹੋਏ ਪਏ।
ਅਸੀਂ ਮਰ ਰਹੇ ਆ ਗੰਦੇ ਪਾਣੀ 'ਚ ਡੁੱਬ ਡੁੱਬ ਕੇ, ਸਾਡਾ ਕੋਈ ਹੱਲ ਨਹੀਂ ਹੋ ਰਿਹਾ।
ਸਭ ਲੋਕ ਧੋਖਾ ਦਿੰਦੇ ਆ, ਵਾਅਦੇ ਕਰ ਲੈਂਦੇ ਨੇ, ਮਗਰੋਂ ਕਹਿੰਦੇ ਆ, ਵੋਟਾਂ ਪਾ ਦਿਓ ਬਸ, ਵਾਅਦੇ ਕਿਤੋਂ ਪੂਰੇ ਕਰਾਂਗੇ, ਕੋਈ ਵਾਅਦਾ ਪੂਰਾ ਨਹੀਂ ਕਰਦੇ ਉਹ।
ਸਰਕਾਰ ਕਾਹਦੀ ਆ ਸਾਡੇ ਵਾਸਤੇ?
ਕਹਿ ਦਿੰਦੇ ਨੇ ਵੋਟਾਂ ਵਾਰੀ ਕਹਿੰਦੇ ਨੇ।
ਮੇਰੇ ਉੱਪਰ ਲਾਉਂਦਾ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਮ ਬੰਸੋ ਦਾ।
ਮਸੋ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਾਤਾ ਜੀ?
ਅਸੀਂ ਆਹੀ ਕਹਿੰਦੇ ਵੀ ਸਾਡੇ ਇਹਦੀ ਸਫਾਈ ਹੋਣੀ ਚਾਹੀਦੀ ਸਾਡੀ।
ਕਹਿ ਮੇਰਾ ਘਰ ਦੇਖ ਲਓ ਬਸ।
ਹਾਂ, ਘਰ ਜਾ ਕੇ ਦੇਖੋ ਤੁਸੀਂ, ਮੇਰਾ ਡਿੱਗਣ ਵਾਲਾ ਪਿਆ। ਕੱਲਾ ਮੇਰਾ ਬੱਚਾ, ਕੰਧ ਨਾਲ ਦੇਖੋ ਕਿੰਨਾ ਪਾਣੀ ਆ। ਮੇਰਾ ਬੱਚਾ ਮੇਰਾ ਇਲਾਜ ਕਰਾਵੇ ਕਿ ਜਾਂ ਆਪਦਾ ਪਾਣੀ ਦਾ ਕੋਈ ਹੱਲ ਕਰੇ, ਕੀ ਕਰੇ ਵਿਚਾਰਾ ਜਵਾਕ। ਜਿੰਨੇ ਕਮਾਉਂਦਾ ਉਹਨੇ ਮੇਰਾ ਬੱਚਾ ਮੇਰੇ ਤੇ ਲਾਉਂਦਾ।
4 दिन से तो ऊपर रोटी नहीं खा पा रहे।
ਮੈਨੂੰ ਮਹੀਨਾ ਹੋ ਗਿਆ।
हरिशंकर
ਹਰੀ ਸ਼ੰਕਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿੰਦੇ ਹੈਗੇ पानी जितना है बड़ा, 4 दिन हो गया, रोटियां भी नहीं खाई, सब घरों ਦੇ ਮੁੱਹ ਵੜ ਗਿਆ ਅੰਦਰ, ਰੋਟੀ ਖਾਣ ਦਾ ਜੀ ਨਹੀਂ ਕਹਿ ਰਿਹਾ, ਸੀ बीमार ਹੋਏ ਪਏ ਆ।
रोज भूखे बैठेंगे, रोटी खा जी नहीं कर रहा।
ਜਮਾ ਹੀ करता नहीं है जी, 4 दिन से पड़ा हैगा। आए रोज आता है, वो पानी भर ले जाते बस, फिर घंटे बाद फिर पानी ऐसे हो जाता है।
ਕੀ ਮੱਛਰ ਵਗੈਰਾ ਵੀ ਫੈਲ ਰਹੇ ਹਨ?
ये मच्छर बहुत ज्यादा हैगा जी, सब मच्छर ही हो गया, खराब हो रहा जी।
सब मच्छर हो गया।
ਹਾਂਜੀ, ਅਸੀਂ ਸੇਖਾ ਰੋਡ ਗਲੀ ਨੰਬਰ 4 ਦੇ ਵਿੱਚੋਂ ਬੋਲ ਰਹੇ ਹਾਂ ਤੇ ਮੇਰੀ ਚੱਕੀ ਲਵੋ ਕਿ ਅਸੀਂ ਇਸ ਪਾਣੀ ਦੇ ਵੱਲੋਂ, ਸੀਵਰ ਲਾਈਨ ਦੇ ਵੱਲੋਂ ਬਹੁਤ ਪਰੇਸ਼ਾਨ ਆਂਗੇ। ਇਸ ਘਰਾਂ ਦੇ ਵਿੱਚ ਪਾਣੀ ਗੰਦਾ ਵੜ ਰਿਹਾ ਹੈਗਾ, ਮੱਛਰ ਮੱਖੀਆਂ, ਦੂਸ਼ਣ ਖਰਾਬ ਹੋ ਰਿਹਾ ਜੀ। ਨਿੱਕੇ ਨਿੱਕੇ ਬੱਚੇ ਆ ਸਾਡੇ ਘਰਾਂ ਦੇ ਵਿੱਚ। ਅਸੀਂ ਗਰੀਬ ਲੋਕ ਆਂਗੇ, ਜਿਹੜਾ ਅਸੀਂ ਸਰਕਾਰ ਦੇ ਉੱਤੇ ਭਰੋਸਾ ਰੱਖ ਕੇ ਚੱਲੇ ਸੀਗੇ, ਮਤਲਬ ਕਿ ਵੱਡੇ ਵੱਡੇ ਦਾਅਵੇ ਕਰਦੀ ਸੀਗੀ ਸਾਨੂੰ ਕੇਜਰੀਵਾਲ ਸਰਕਾਰ, ਆਮ ਆਦਮੀ ਪਾਰਟੀ, ਉਹਨਾਂ ਨੇ ਸਾਡੇ ਲਈ ਕੁਝ ਵੀ ਨਹੀਂ ਕੀਤਾ ਜੀ। ਇਸ ਟਾਈਮ ਸਾਡੇ ਘਰਾਂ ਦੇ ਵਿੱਚ ਗੰਦਾ ਪਾਣੀ ਵੜ ਰਿਹਾ ਹੈਗਾ, ਪਲਾਟਾਂ ਦੇ ਵਿੱਚ ਕੰਧਾਂ ਡਿੱਗ ਰਹੀਆਂ ਜੀ, ਘਰਾਂ ਦੇ ਵਿੱਚ ਵੜ ਰਿਹਾ ਪਾਣੀ। ਇਹਦਾ ਕੋਈ ਵੀ ਹੱਲ ਕੋਈ ਵੀ ਨਹੀਂ ਕਰ ਰਿਹਾ ਜੀ। ਅਸੀਂ ਇਹੀ ਚਾਹੁੰਦੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕਿ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ, ਸਾਡੇ ਘਰਾਂ ਦੇ ਵਿੱਚ ਜਾਂ ਗਲੀਆਂ ਦੇ ਵਿੱਚ ਜੋ ਵੀ ਆ ਸਫਾਈ ਹੋਣੀ ਚਾਹੀਦੀ ਹੈ ਜੀ, ਸੀਵਰਾਂ ਦੀ ਸਫਾਈ ਹੋਣੀ ਚਾਹੀਦੀ ਹੈਗੀ, ਜੋ ਲਾਈਨਾਂ ਇਹ ਬੰਦ ਕੀਤੀਆਂ ਹੋਈਆਂ ਕਰੀਆਂ ਪਈਆਂ ਨੇ ਜੀ ਪਾਣੀ ਨਾਲ, ਇਹ ਸਫਾਈ ਹੋਣੀ ਚਾਹੀਦੀ ਹੈ ਜੀ।
ਹੁਣ ਚਲੋ।
ਮਹਾਰਾਜ, ਜ਼ਮੀਨੀ ਚੋਣਾਂ ਆ ਰਹੀਆਂ ਨੇ, ਸਾਡੇ ਮਹੱਲੇ ਦਾ ਹਾਲਾਤ ਦੇਖੋ। ਅਸੀਂ ਇਹਨਾਂ ਨੂੰ ਕੀ ਵੋਟਾਂ ਪਾਵਾਂਗੇ ਤੇ ਦਿਖਾਵਾਂਗੇ, ਜਾਂ ਵੋਟਾਂ ਲੈਣ ਆਣਗੇ ਫਿਰ ਅਸੀਂ ਦਿਖਾਵਾਂਗੇ ਇਹਨਾਂ ਨੂੰ ਵੀ ਆਹ ਦੇਖੋ ਸਾਡੇ ਵੋਟਾਂ ਕਿਵੇਂ ਲਓਗੇ ਮਹੱਲੇ ਦੇ ਤੁਸੀਂ। ਸਾਡੇ ਮਹੱਲੇ ਦਾ ਵਿਕਾਸ ਕਰੋ, ਕੋਈ ਦੇਖੋ ਆਣ ਕੇ। ਮੀਤ ਹੇਰ ਜਿੱਤੇ, ਮੀਤ ਹੇਰ ਨੇ ਇੱਕ ਵਾਰੀ ਨਹੀਂ ਆ ਕੇ ਦੇਖਿਆ ਇਲਾਕਾ ਕਿੱਥੇ ਹੈ। ਮੀਤ ਹੇਰ ਨੇ ਇੱਕ ਵਾਰੀ ਨਹੀਂ ਦੇਖਿਆ ਇਲਾਕਾ ਕਿੱਥੇ ਸਾਡਾ, ਕਿੱਥੇ ਨਹੀਂ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਪਹਿਲਾਂ ਸਾਫ਼ ਸਫਾਈ ਕਰਾਓ, ਨਹੀਂ ਤਾਂ ਵੋਟਾਂ ਲੈਣ ਆਓਗੇ ਤਾਂ ਡੱਕਰਾਂਗੇ, ਬਾਈਕਾਟ ਕਰਾਂਗੇ, ਵੋਟਾਂ ਬਾਈਕਾਟ ਕਰਾਂਗੇ, ਵੋਟ ਬਾਈਕਾਟ ਕਰਾਂਗੇ ਜੀ ਅਸੀਂ।
ਸਕਦੇ ਜੀ। ਜਿਹੜਾ ਸਾਨੂੰ ਝੂਠੇ ਲਾਰਿਆਂ ਦੇ ਵਿੱਚ ਫਸਾ ਕੇ ਕਹਿ ਦਿੰਦੇ ਆ ਵੋਟ ਪਾ ਦਿਓ, ਤੁਹਾਡੇ ਕਰਾਂਗੇ, ਜਿਉਂ ਕਰਾਂਗੇ।
ਝੂਠੇ ਲਾਰੇ ਲਾਉਂਦੇ ਨੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਨੂੰ ਜਗਰਾਜ ਸਿੰਘ ਜੀ, ਮਿਊਨਿਸਪਲ ਕੌਂਸਲਰ।
ਜਿਹੜਾ ਅੱਜ ਜਿਹੜਾ ਹੈਗਾ ਅਸੀਂ ਸੇਖਾ ਰੋਡ ਗਲੀ ਨੰਬਰ 4 'ਚ ਖੜੇ ਹਾਂ, ਜਿੱਥੇ ਕਿ ਬੜਾ ਮਾੜਾ ਹਾਲ ਹੈ। ਸੀਵਰੇਜ ਦਾ ਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ ਹੋਇਆ, ਬਿਮਾਰੀਆਂ ਫੈਲ ਰਹੀਆਂ, ਬੱਚੇ ਬਿਮਾਰ ਹੋਏ ਹੋਏ ਆ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਇਹਦੇ ਬਾਰੇ ਐ ਮੰਨ ਕੇ ਚਲੋ ਜੀ, ਪਹਿਲਾਂ ਵੀ ਤੁਸੀਂ ਦੇਖੀਆਂ ਹੋਣਗੀਆਂ, ਮੇਰੀਆਂ ਨਿਊਜ਼ ਲੱਗੀਆਂ ਹੋਣਗੀਆਂ, ਮੈਂ ਇਕੱਲੇ ਨਹੀਂ ਕੁਰਸੀ ਡਾਹ ਕੇ ਧਰਨਾ ਲਾਇਆ ਸੀ ਤੇ ਹੁਣ ਵੀ ਮੈਨੂੰ ਐ ਲੱਗਦਾ ਕੱਲ ਨੂੰ ਮੈਨੂੰ ਧਰਨਾ ਲਾਉਣਾ ਪੈਣਾ, ਕਿਉਂਕਿ ਐ ਮੰਨ ਕੇ ਚੱਲੀਏ ਵੀ ਘੱਟੋ ਘੱਟ ਇਹ 1.5-2 ਸਾਲ ਦੀ ਪ੍ਰੋਬਲਮ ਐਂ ਚੱਲੀ ਜਾਂਦੀ ਆ। ਜੇ ਆਪਾਂ ਥੋੜਾ ਜਿਹਾ ਇਦੋਂ ਪਿੱਛੇ ਹਟ ਕੇ ਗੱਲ ਕਰੀਏ ਤਾਂ ਸਾਡੇ ਇੱਥੇ ਵੱਡੇ ਵੱਡੇ ਪਲਾਟ ਆ ਜਿਹੜੇ ਕਿ ਘੱਟੋ ਘੱਟ 40 40 50 50 ਵਿਸਵਿਆਂ ਦੇ ਨੇ, ਉਹ ਸਾਰੇ ਨੱਕੋ ਨੱਕ ਪਾਣੀ ਦੇ ਭਰੇ ਪਏ ਨੇ। ਸੋ ਬਹੁਤ ਬੁਰਾ ਹਾਲ ਆ, ਬਿਆਨ ਨਹੀਂ ਕਰ ਸਕਦੇ ਅਸੀਂ। ਹਰ ਇੱਕ ਦੇ ਘਰੇ ਦੋ ਦੋ ਮੈਂਬਰ ਜਿਹੜੇ ਮੰਜਿਆਂ ਤੇ ਬਿਮਾਰ ਵੀ ਪਏ ਨੇ।
ਤੇ ਕੀ ਮੰਗ ਕਰਦੇ ਹੋ ਤੁਸੀਂ ਆਪ ਮਤਲਬ ਪ੍ਰਸ਼ਾਸਨ ਤੋਂ?
ਅਸੀਂ ਮੰਗ ਤਾਂ ਇਹ ਕਰਦੇ ਹਾਂ ਜੀ, ਜਿਹੜਾ ਹੈਗਾ ਤੇ ਸੁਪਰ ਸੈਕਸ਼ਨ ਨਾਲ ਸਫਾਈ ਕੀਤੀ ਜਾਵੇ। ਜਿਹੜਾ ਗਿਰਧਾਰੀ ਲਾਲ ਨੇ ਸਾਨੂੰ ਠੇਕਾ ਦਿੱਤਾ ਵੇ ਇਹਨਾਂ ਨੇ, ਉਹਨਾਂ ਦਾ ਜਿਹੜਾ ਹੈਗਾ ਬਿੱਲ ਰੋਕ ਕੇ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੁਝ ਕੀਤਾ ਜਾਂ ਨਹੀਂ ਕੀਤਾ, ਉਹਨਾਂ ਨੂੰ ਮਾੜਾ ਮੋਟਾ ਅਹਿਸਾਸ ਹੋਵੇ। ਤੋਂ ਘਰੇ ਬੈਠੇ ਉਹ ਜਿਹੜੇ ਹੈਗੇ ਨੇ ਕਰੋੜਾਂ ਰੁਪਈਆ ਸਾਡੇ ਲੋਕਾਂ ਦਾ ਜਿਹੜਾ ਸਾਲ ਦਾ ਉਹ ਜਾ ਰਿਹਾ, ਪਰ ਜਿਹੜੇ ਮਹਿਕਮੇ ਦੇ ਅਫਸਰ ਨੇ ਉਹ 3 ਮਹੀਨਿਆਂ ਬਾਅਦ ਬਦਲ ਜਾਂਦੇ ਨੇ, ਤੋਂ ਜਿਹੜੇ ਨਵੇਂ ਆਉਂਦੇ ਨੇ ਉਹ ਕਹਿੰਦੇ ਨੇ ਜੀ ਅਸੀਂ ਨਵੇਂ ਆਏ ਆ, ਹਲੇ ਸਾਨੂੰ ਹਿਸਾਬ ਕਿਤਾਬ ਦੇਖ ਲੈਣ ਦਿਓ। ਸੋ ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਵੀ ਇਹਨਾਂ ਦੇ ਜਿਹੜੇ ਅਫਸਰਸ਼ਾਹੀ ਜਿਹੜੇ ਅੰਦਰ ਬੈਠੇ ਨੇ ਏਸੀਆਂ 'ਚ, ਇਹਨਾਂ ਨੂੰ ਮਾੜਾ ਜਿਹਾ ਖਿੱਚਿਆ ਜਾਵੇ ਵੀ ਇਹ ਗਰਾਊਂਡ ਲੈਵਲ ਦੇਖਣ ਆ ਕੇ, ਸੋ ਇਹ ਜਿਹੜਾ ਕੰਮ ਆ ਸੁਪਰ ਸੈਕਸ਼ਨ ਰਾਹੀਂ ਸਹੀ ਢੰਗ ਨਾਲ ਕਰਵਾਇਆ ਜਾਵੇ।
ਜਿਵੇਂ ਕਿ ਤੁਸੀਂ ਇੱਥੋਂ ਦੇ ਕਾਉਂਸਲਰ ਹੋ, ਤੁਸੀਂ ਕਹਿੰਦੇ ਹੋ ਮੈਂ ਆਵਾਜ਼ ਚੱਕ ਚੁੱਕਿਆ, ਪਹਿਲਾਂ ਵੀ ਚੱਕ ਰਿਹਾ, ਆਵਾਜ਼ ਚੱਕੀ ਹੈ ਇਹਨਾਂ ਦੀ, ਪਰ ਜਿਹੜੀ ਹੈ ਕਿ ਫਿਰ ਵੀ ਸੁਣਵਾਈ ਨਹੀਂ ਹੋਈ। ਹੁਣ ਜੇ ਫਿਰ ਵੀ ਸੁਣਵਾਈ ਨਾ ਹੋਈ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਏਗਾ?
ਮੇਰਾ ਅਗਲਾ ਸੰਘਰਸ਼ ਇਹ ਹੋਊਗਾ ਜੀ, ਅਸੀਂ ਕਹਿੰਦੇ ਆ ਵੀ ਅਸੀਂ ਪਬਲਿਕ ਆ ਜਿਹੜੀ ਰੋਡ ਦੇ ਉੱਤੇ ਜੇ ਕੱਲ੍ਹ ਨੂੰ ਅਸੀਂ ਜਾਮ ਲਾਉਣੇ ਆ ਤਾਂ ਉੱਥੇ ਵੀ ਸਾਡੇ ਹੀ ਭੈਣ ਭਰਾ ਲੰਘਦੇ ਨੇ, ਅਸੀਂ ਫਿਰ ਉਸ ਤੋਂ ਬਾਅਦ ਜਾਂ ਤਾਂ ਕਿਸੇ ਮੰਤਰੀ ਦੀ ਕੋਠੀ ਘੇਰਾਂਗੇ ਜਾਂ ਫਿਰ ਡੀਸੀ ਮੈਡਮ ਦੇ ਜਾ ਕੇ ਬੈਠਾਂਗੇ ਦਰਾਂ ਦੇ ਮੂਹਰੇ, ਤੇ ਕੁਛ ਨਾ ਕੁਛ ਤਾਂ ਅਸੀਂ ਜ਼ਰੂਰ ਕਰਾਂਗੇ। ਸਣੇ ਬੱਚੇ, ਨਿੱਕੇ ਨਿੱਕੇ ਬੱਚੇ, ਅਸੀਂ ਸਾਰਿਆਂ ਨੂੰ ਲੈ ਕੇ ਉੱਥੇ ਜ਼ਰੂਰ ਪਹੁੰਚਾਂਗੇ।
ਜਿਵੇਂ ਕਿ ਆਮ ਆਦਮੀ ਪਾਰਟੀ ਸਰਕਾਰ ਹੋਂਦ ਵਿੱਚ ਆਈ ਸੀ, ਉਸਨੇ ਕਿਹਾ ਸੀਗਾ ਵੀ ਹਾਲੇ ਤੱਕ ਲੋਕ ਜਿਹੜੇ ਹੈਗੇ ਆ ਗਲੀਆਂ ਨਾਲੀਆਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ, ਸਿਰਫ ਉੱਥੋਂ ਤੱਕ ਹੀ ਸੀਮਤ ਹੈ। ਅਸੀਂ ਜਿਹੜੇ ਹੈਗੇ ਆ ਵਿਕਾਸ ਕਰਾਂਗੇ, ਉਹਨਾਂ ਨੂੰ ਇਹ ਚੀਜ਼ਾਂ ਭੁਲਾ ਕੇ ਉਹਨਾਂ ਨੂੰ ਵਿਕਾਸ ਕਰਕੇ ਦੇਵਾਂਗੇ। ਅੱਜ ਤੁਸੀਂ ਆਮ ਆਦਮੀ ਪਾਰਟੀ ਬਾਰੇ ਕੀ ਕਹਿ ਰਹੇ ਹੋ?
ਦੇਖੋ ਜੀ, ਸਰਕਾਰਾਂ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਵੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਸਰਕਾਰਾਂ, ਕੋਈ ਮਾੜੀਆਂ ਨਹੀਂ ਹੁੰਦੀਆਂ, ਪਰ ਜਿਹੜਾ ਸਿਸਟਮ ਥੱਲੜਦਾ ਹੁੰਦਾ ਉਹਨੂੰ ਸਮਝਣਾ ਚਾਹੀਦਾ। ਜਿਹੜੇ 1.5-1.5, 2-2 ਲੱਖ ਰੁਪਈਆ ਦਫ਼ਤਰਾਂ 'ਚ ਬਹਿ ਕੇ ਤਨਖਾਹਾਂ ਲੈਂਦੇ ਨੇ, ਮੈਂ ਡੀਸੀ ਲੈਵਲ ਤੋਂ ਲੈ ਕੇ ਥੱਲੇ ਤੱਕ ਗੱਲ ਕਰੂੰਗਾ, ਉਹੋ ਜੇ ਮਾੜੇ ਜਿਹੇ ਖਿੱਚੇ ਜਾਣ ਤਾਂ ਸਾਰਾ ਕੰਮ ਲਾਈਨ ਬੰਦੀ ਹੋ ਜੇ। ਕਿਉਂਕਿ ਹੁਣ ਕੋਈ ਵੀ ਮੰਤਰੀ ਆ, ਚਾਹੇ ਭਗਵੰਤ ਮਾਨ ਆ, ਚਾਹੇ ਆਪਣਾ ਬਾਦਲ ਸਾਹਿਬ ਸੀ, ਚਾਹੇ ਕੈਪਟਨ ਸਾਹਿਬ ਸੀ, ਉਹਨਾਂ ਨੇ ਤਾਂ ਆ ਕੇ ਗਲੀਆਂ ਬਣਾਉਣੀਆਂ ਨਹੀਂ ਹੈਗੀਆਂ। ਇਹਦਾ ਥੱਲੜੇ ਪ੍ਰਸ਼ਾਸਨ ਨੇ ਦੇਖਣਾ ਹੁੰਦਾ। ਸੋ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਨਵੀਂ ਸਰਕਾਰ ਆ, ਜ਼ਰੂਰ ਧਿਆਨ ਦੇਣ, ਕਿਉਂਕਿ ਉਹ ਆਪਦੇ ਵਾਅਦਿਆਂ ਤੋਂ ਭਟਕ ਚੁੱਕੇ ਨੇ। ਉਹਨਾਂ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਥੋੜਾ ਜਿਹਾ ਇੱਧਰ ਵੀ ਧਿਆਨ ਦਿੱਤਾ ਜਾਵੇ।
ਸਰ, ਜਿਵੇਂ ਤਕਰੀਬਨ 2.75 ਸਾਲ ਹੋ ਚੁੱਕੀ ਹੈ ਸਰਕਾਰ ਨੂੰ, ਆਪਾਂ ਕਹਿ ਰਹੇ ਨਵੀਂ ਸਰਕਾਰ ਹੈ, ਤੇ ਇਹਦੇ ਜਿਹੜੇ ਹੈਗੇ ਆ ਖੁਦ ਬਰਨਾਲੇ ਦੇ ਜਿਹੜੇ ਹੈਗੇ ਮੀਤ ਹੇਅਰ ਜੀ ਮੰਤਰੀ ਵੀ ਰਹਿ ਚੁੱਕੇ ਹੈ, ਅੱਜ ਜਿਹੜੇ ਹੈਗੇ ਆ ਐਮਪੀ ਬਣ ਚੁੱਕੇ ਹੈ, ਕੀ ਉਹਨਾਂ ਦੇ ਧਿਆਨ ਦੇ ਵਿੱਚ ਆ ਮਸਲਾ ਮਾਮਲਾ ਲਿਆਂਦਾ ਗਿਆ ਹੈ?
ਉਹਨਾਂ ਦੇ ਧਿਆਨ 'ਚ ਮਸਲਾ ਲਿਆਵਾਂਗੇ ਜੀ, ਉਹਨਾਂ ਨੇ ਕੱਲ ਜਾਂ ਪਰਸੋਂ ਆਉਣਾ। ਬਾਕੀ ਜਿਹੜੇ ਉਹਦੇ ਮੀਤ ਸਾਹਿਬ ਦੇ ਨੀਚੇਲੀ ਲੈਵਲ ਦੇ ਬੰਦੇ ਨੇ, ਜੋ ਵੀ ਹੈ ਉਹਨਾਂ ਦੇ ਚੇਅਰਮੈਨ ਲਾ ਲਓ, ਜੋ ਵੀ ਹੈ, ਉਹਨਾਂ ਦੇ ਧਿਆਨ ਦੇ ਵਿੱਚ ਹੈਗਾਗਾ। ਹੁਣ ਉਹ ਮਸਲਾ ਕਰਨਗੇ ਨਹੀਂ ਕਰਨਗੇ ਉਹ ਤਾਂ ਬਾਅਦ ਦੀ ਗੱਲ ਆ, ਪਰ ਐਮਪੀ ਸਾਹਿਬ ਕੱਲ ਨੂੰ ਆ ਰਹੇ ਨੇ, ਫੋਨ ਤੇ ਗੱਲ ਹੋਈ ਸੀ ਉਹਨਾਂ ਨਾਲ, ਤੇ ਕੱਲ ਨੂੰ ਉਹਨੇ ਧਿਆਨ 'ਚ ਲਿਆਉਣੇ ਆ, ਫਿਰ ਉਹ ਕੀ ਐਕਸ਼ਨ ਲੈਂਦੇ ਨੇ ਉਹ ਆਪ ਜੀ ਨੂੰ ਜਾਣੂ ਕਰਵਾਇਆ ਜਾਏਗਾ।
ਅਸੀਂ ਜਿਸ ਤਰ੍ਹਾਂ ਸੇਖਾ ਰੋਡ ਗਲੀ ਨੰਬਰ 4 ਨਿਵਾਸੀਆਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਅਸੀਂ ਸੰਤਾਪ ਭੋਗ ਰਹੇ ਹਾਂ, ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਸੀਵਰੇਜ ਦਾ ਪਾਣੀ ਸਾਡੇ ਘਰਾਂ ਦੇ ਵਿੱਚ ਵੜਿਆ ਹੋਇਆ ਹੈ, ਸਾਡੀਆਂ ਰਸੋਈਆਂ ਦੇ ਵਿੱਚ ਵੜਿਆ ਹੋਇਆ, ਬਾਥਰੂਮਾਂ ਦੇ ਵਿੱਚ ਵੜਿਆ ਹੋਇਆ, ਕਮਰਿਆਂ ਦੇ ਵਿੱਚ ਵੜਿਆ ਹੋਇਆ ਹੈ, ਬੱਚੇ ਬਿਮਾਰ ਹੋਏ ਪਏ ਹੈ। ਜਿਵੇਂ ਕਿ ਅਸੀਂ ਇੱਥੋਂ ਦੇ ਕੌਂਸਲਰ ਜਿਹੜੇ ਹੈਗੇ ਜਗਰਾਜ ਪੰਡੋਰੀ ਜੀ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹਨਾਂ ਨੇ ਵੀ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ ਵੀ ਜੇ ਇਹਨਾਂ ਦੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਕੁਰਸੀ ਡਾਹ ਕੇ ਜਿਹੜਾ ਬੈਠਣਗੇ, ਜਾਂ ਉਹ ਚੱਕਾ ਜਾਮ ਕਰਨਗੇ, ਜਾਂ ਉਹ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਗੇ, ਜਾਂ ਸਰਕਾਰਾਂ ਵੱਲ ਜਿਹੜਾ ਹੈਗਾ ਪੂਰਾ ਸੰਘਰਸ਼ ਦਾ ਬਿਗੁਲ ਵਜਾਣਗੇ। ਪੰਡੋਰੀ ਸਾਹਿਬ ਨੇ ਜਿਹੜਾ ਹੈਗਾ ਪੂਰਾ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ ਜੇ ਇਹਨਾਂ ਦਾ ਹੱਲ ਨਾ ਹੋਇਆ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਵੀ ਕਿ ਇਹਨਾਂ ਦਾ ਹੱਲ ਹੁੰਦਾ ਹੈ ਜਾਂ ਇਹਨਾਂ ਨੂੰ ਜਿਹੜਾ ਹੈਗਾ ਮੁਹੱਲਾ ਨਿਵਾਸੀਆਂ ਨੂੰ, ਜਿਹੜੇ ਕੌਂਸਲਰ ਹੈ ਇੱਥੋਂ ਦੇ ਪੰਡੋਰੀ ਸਾਹਿਬ, ਇਹਨਾਂ ਨੂੰ ਸੰਘਰਸ਼ ਕਰਕੇ ਹੀ ਇਸ ਤੋਂ ਨਿਜਾਤ ਮਿਲੇਗੀ। ਇਹ ਆਉਣ ਵਾਲਾ ਸਮੇਂ ਦੀ ਕੁੱਖ ਦੇ ਵਿੱਚ ਪਿਆ ਹੈ। Ajit Web ਬਰਨਾਲਾ ਤੋਂ ਨਰਿੰਦਰ ਅਰੋੜਾ ਦੀ ਰਿਪੋਰਟ।